Canada ਸਰਕਾਰ ਵੱਲੋਂ ਇਮੀਗ੍ਰੇਸ਼ਨ 'ਚ ਕੀਤੀਆਂ ਜਾ ਰਹੀਆਂ ਤਬਦੀਲੀਆਂ ਹੁਣ ਲਾਗੂ ਹੋਣੀਆਂ ਸ਼ੁਰੂ ਹੋ ਗਈਆਂ ਨੇ। ਸਰਕਾਰ ਵੱਲੋਂ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ 'ਚ ਕੀਤੀ ਗਈ ਕਟੌਤੀ ਅੱਜ ਤੋਂ ਪ੍ਰਭਾਵੀ ਹੋਏਗੀ। Employment and Social Development Canada ਵੱਲੋਂ ਕੀਤੀਆਂ ਤਬਦੀਲੀਆਂ ਵੀਰਵਾਰ ਛੱਬੀ ਸਤੰਬਰ ਤੋਂ ਲਾਗੂ ਹੋਣਗੀਆਂ, ਜਿਸ ਦੀ ਜਾਣਕਾਰੀ ਮਿਨਿਸਟਰ ਵੱਲੋਂ ਪਿਛਲੇ ਦਿਨੀ ਮੁਹੱਈਆ ਕਰਵਾਈ ਗਈ ਸੀ। ਨਵੇਂ ਰੂਲਜ਼ ਤਹਿਤ ਮੁਲਕ ਦੇ ਜਿਹੜੇ ਹਿੱਸਿਆਂ ਦੇ ਵਿੱਚ ਬੇਰੁਜ਼ਗਾਰੀ ਦਰ ਛੇ ਪ੍ਰਤੀਸ਼ਤ ਜਾਂ ਇਸ ਤੋਂ ਵੱਧ ਹੈ, ਉੱਥੇ ਹੁਣ ਤਮਾਮ ਐਪਲੀਕੇਸ਼ਨਸ ਦੀ ਪ੍ਰਕਿਰਿਆ ਬੰਦ ਕਰ ਦਿੱਤੀ ਜਾਏਗੀ। ਭਾਵ ਕਿ ਉੱਥੇ ਕਿਸੇ ਵੀ ਬਿਜ਼ਨਸ ਨੂੰ ਮਿਨੀਮਮ ਵੇਜ ਉੱਪਰ ਟੈਂਪਰੇਰੀ ਫੋਰਨ ਵਰਕ ਪਰਮਿਟ ਜਾਰੀ ਨਹੀਂ ਕੀਤਾ ਜਾਏਗਾ, ਪਰ ਐਗਰੀਕਲਚਰ ਅਤੇ ਹੈਲਥ ਕੇਅਰ ਨੂੰ ਇਸ ਵਿੱਚੋਂ ਬਾਹਰ ਰੱਖਿਆ ਗਿਆ। ਇਸ ਤੋਂ ਇਲਾਵਾ ਕੋਈ ਵੀ ਬਿਜ਼ਨਸਮੈਨ ਆਪਣੀ ਕੁੱਲ ਵਰਕ ਫੋਰਸ ਦਾ ਸਿਰਫ ਦਸ ਪ੍ਰਤੀਸ਼ਤ ਹੀ ਮਿਨੀਮਮ ਵੇਜ ਵਾਲੇ ਟੈਂਪਰੇਰੀ ਫੋਰਨ ਵਰਕਰਸ ਰੱਖ ਸਕਦਾ ਹੈ। ਪਹਿਲਾਂ ਇਹ ਸਮਾਂ ਸੀਮਾ ਸਰਕਾਰ ਦੇ ਵੱਲੋਂ ਵੀਹ ਪਰਸੈਂਟ ਨਿਰਧਾਰਿਤ ਕੀਤੀ ਗਈ ਸੀ, ਪਰ ਬਾਅਦ ਵਿੱਚ ਇਸ ਨੂੰ ਘਟਾ ਕੇ ਦਸ ਪਰਸੈਂਟ ਕੀਤਾ ਗਿਆ। ਇਸ ਤੋਂ ਇਲਾਵਾ ਪਹਿਲਾਂ ਇਹ ਵਰਕ ਪਰਮਿਟ ਚੌਵੀ ਮਹੀਨਿਆਂ ਲਈ, ਭਾਵ ਕਿ ਦੋ ਸਾਲ ਲਈ ਦਿੱਤਾ ਜਾਂਦਾ ਸੀ, ਪਰ ਹੁਣ ਬਿਜ਼ਨਸ ਸਿਰਫ ਬਾਰਾਂ ਮਹੀਨਿਆਂ ਲਈ, ਯਾਨੀ ਕਿ ਇੱਕ ਸਾਲ ਲਈ ਮਿਨੀਮਮ ਵੇਜ ਵਾਲੇ ਵਰਕਰ ਨੂੰ ਰੱਖ ਸਕਣਗੇ, ਕਿਉਂਕਿ ਵਰਕ ਪਰਮਿਟ ਇੱਕ ਸਾਲ ਦਾ ਹੀ ਦਿੱਤਾ ਜਾਏਗਾ। ਇਸ ਪ੍ਰੋਗਰਾਮ 'ਚ ਤਬਦੀਲੀਆਂ ਲਾਗੂ ਹੋਣ ਤੋਂ ਬਾਅਦ ਇਹ ਘੱਟ ਤਨਖਾਹ ਉੱਤੇ ਨੌਕਰੀਆਂ ਮੁਹੱਈਆ ਕਰਵਾਉਣ ਵਾਲੇ ਬਿਜ਼ਨਸਾਂ ਨੂੰ ਪ੍ਰਭਾਵਿਤ ਕਰ ਸਕਦੀਆਂ, ਜਿਨ੍ਹਾਂ ਦਾ ਕਹਿਣਾ ਹੈ ਕਿ ਇਸ ਪ੍ਰੋਗਰਾਮ 'ਚ ਐਪਲੀਕੇਸ਼ਨਸ ਦੀ ਕਟੌਤੀ ਖਰਚਿਆਂ 'ਚ ਵਾਧਾ ਕਰੇਗੀ ਤੇ ਇਹ ਨਾਲੋਂ ਨਾਲ ਵਰਕਫੋਰਸ ਨੂੰ ਵੀ ਪ੍ਰਭਾਵਿਤ ਕਰ ਸਕਦੀ ਹੈ। ਇਸ ਤੋਂ ਇਲਾਵਾ ਕਿਹਾ ਗਿਆ ਕਿ ਸੀਜ਼ਨਲ ਐਗਰੀਕਲਚਰ, ਫੂਡ ਪ੍ਰੋਸੈਸਿੰਗ ਅਤੇ ਹੈਲਥ ਕੇਅਰ ਦੇ ਵਿੱਚ ਵੀ ਤਬਦੀਲੀਆਂ ਭਵਿੱਖ 'ਚ ਲਾਗੂ ਹੋ ਸਕਦੀਆਂ ਨੇ। ਸਭ ਤੋਂ ਪਹਿਲਾ ਕਦਮ ਕਿਊਬਿਕ ਸਰਕਾਰ ਵੱਲੋਂ ਚੁੱਕਿਆ ਗਿਆ ਸੀ, ਜਿਨ੍ਹਾਂ ਵੱਲੋਂ ਮੌਂਟਰੀਅਲ 'ਚ temporary foreign worker program freeze ਕੀਤਾ ਗਿਆ ਸੀ, ਜੋ ਕਿ ਤਿੰਨ ਮਾਰਚ ਦੋ ਹਜ਼ਾਰ ਪੱਚੀ ਤੋਂ ਦੁਬਾਰਾ ਸ਼ੁਰੂ ਹੋਏਗਾ, ਜੋ ਕਿ ਚੌਵੀ ਡਾਲਰ ਪਝੱਤਰ ਸੈਂਟ ਤੋਂ ਘੱਟ ਤਨਖਾਹ ਵਾਲੇ ਪਰਮਿਟਸ ਉੱਪਰ ਲਾਗੂ ਕੀਤਾ ਗਿਆ ਹੈ। ਕਾਬਲੇ ਗੌਰ ਹੈ ਕਿ ਫੈਡਰਲ ਸਰਕਾਰ ਵੱਲੋਂ ਕੈਨੇਡਾ 'ਚ ਨਾਨ ਪਰਮਾਨੈਂਟ ਲੋਕਾਂ ਦੀ ਗਿਣਤੀ ਘਟਾਉਣ ਦੇ ਲਈ ਸਖਤ ਕਦਮ ਚੁੱਕਣ ਦੀ ਗੱਲ ਆਖੀ ਗਈ ਹੈ ਅਤੇ ਇਹ ਵੀ ਕਿਹਾ ਗਿਆ ਸੀ ਕਿ ਕੁਝ ਬਿਜ਼ਨਸ ਪੂਰੀ ਤਰ੍ਹਾਂ ਟੈਂਪਰੇਰੀ ਫੋਰਨ ਵਰਕਰਸ ਤੇ ਨਿਰਭਰ ਹੋ ਗਏ ਨੇ, ਜਦਕਿ ਉਹਨਾਂ ਨੂੰ ਕੈਨੇਡੀਅਨ ਲੋਕਾਂ ਨੂੰ ਪਹਿਲ ਦੇਣੀ ਚਾਹੀਦੀ ਹੈ, ਕਿਉਂਕਿ ਮੁਲਕ ਦੇ ਵਿੱਚ ਬੇਰੁਜ਼ਗਾਰੀ ਦਰ ਛੇ ਪੁਆਇੰਟ ਚਾਰ ਪਰਸੈਂਟ ਤੇ ਪਹੁੰਚ ਗਈ ਹੈ। ਇੰਪਲੋਇਮੈਂਟ ਮਿਨਿਸਟਰ ਰੈਂਡੀ ਦੇ ਵੱਲੋਂ ਕਿਹਾ ਗਿਆ ਹੈ ਕਿ ਟੈਂਪਰੇਰੀ ਵਰਕਰਾਂ ਨੂੰ ਲੇਬਰ ਮਾਰਕੀਟ 'ਚ ਘਾਟ ਦੂਰ ਕਰਨ ਦੇ ਲਈ ਮੌਕਾ ਦਿੱਤਾ ਗਿਆ ਸੀ, ਕਿਉਂਕਿ ਉਸ ਸਮੇਂ ਕੈਨੇਡੀਅਨਸ ਵਰਕਰ ਬਹੁਤ ਸਾਰੀਆਂ ਇੰਡਸਟਰੀਜ਼ ਦੇ ਵਿੱਚ ਉਪਲਬਧ ਨਹੀਂ ਸੀ, ਪਰ ਹੁਣ ਸਰਕਾਰ ਦੀ ਤਰਜੀਹ ਕੈਨੇਡੀਅਨ ਵਰਕਰਾਂ ਨੂੰ ਪਹਿਲ ਦੇਣ ਦੀ ਹੈ, ਜਿਸ ਲਈ ਕੈਨੇਡੀਅਨਸ ਭਰੋਸਾ ਕਰ ਸਕਦੇ ਨੇ ਕਿ ਇਹ ਪ੍ਰੋਗਰਾਮ ਪ੍ਰਭਾਵੀ ਸਿੱਧ ਹੋਏਗਾ। ਨਾਲ ਨਾਲ ਉਹਨਾਂ ਸਪਸ਼ਟ ਕੀਤਾ ਕਿ ਲੇਬਰ ਮਾਰਕੀਟ ਦੀ ਸਮੀਖਿਆ ਆਉਣ ਵਾਲੇ ਸਮੇਂ 'ਚ ਕੀਤੀ ਜਾਏਗੀ ਤੇ ਇਸ ਸਾਲ ਦੇ ਅੰਤ ਤੱਕ ਜ਼ਰੂਰਤ ਪਈ ਤਾਂ ਠੋਸ ਕਦਮ ਚੁੱਕੇ ਜਾ ਸਕਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।